ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Veg Cooking channel ਦੇ ਵਿੱਚ। ਕਿਵੇਂ ਹੋ ਤੁਸੀਂ ਸਾਰੇ? ਤੇ ਅੱਜ ਆਪਾਂ ਸੰਤਰੇ ਦੀਆਂ ਟੌਫੀਆਂ ਬਣਾਵਾਂਗੇ, ਜਿਹੜੀਆਂ ਆਪਾਂ ਬਚਪਨ 'ਚ ਖਾਂਦੇ ਸੀ। ਤੇ ਇਹਦੇ ਲਈ ਆਪਾਂ ਅੱਧੀ ਕੌਲੀ ਲਈ ਆ ਖੰਡ ਦੀ ਪੀਸੀ ਹੋਈ ਦੀ, ਅੱਧਾ ਲਿਆ ਆਪਾਂ ਨਾਰੀਅਲ ਦਾ ਬੁਰਾਦਾ, ਤੇ ਆਪਾਂ ਅੱਧੀ ਸੰਤਰੇ ਦੀ ਲਈ ਆ ਜੂਸ ਜੀ, ਤੇ ਅੱਧੀ ਲਈ ਆਪਾਂ ਇਹ ਕੌਲੀ ਮਿਲਕ ਪਾਊਡਰ ਦੀ ਇੱਕ ਪੁੜੀ ਲਈ ਆ ਆਪਾਂ। ਤੇ ਇਹਦੇ ਲਈ ਆਪਾਂ 2 ਚਮਚੇ ਘਿਓ ਗਰਮ ਕਰ ਲਿਆ ਤੇ ਇਹਦੇ ਵਿੱਚ ਆਪਾਂ ਸਾਰੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਮਿਕਸ ਕਰ ਲਾਂਗੇ। ਬਿਲਕੁਲ ਹੀ ਸਲੋ ਜਿਹੀ ਅੱਗ ਤੇ, ਬਾਹਲਾ ਨਹੀਂ ਭੁੰਨਣ ਦੀ ਲੋੜ ਆਪਾਂ ਨੂੰ। ਇਹ ਸਾਰੀਆਂ ਚੀਜ਼ਾਂ ਆਪਾਂ ਘਿਓ ਦੇ ਵਿੱਚ ਰੋਸਟ ਕਰ ਲਾਂਗੇ ਹਲਕੀਆਂ ਜਿਹੀਆਂ। ਤੇ ਆਪਣੇ ਚੈਨਲ ਨੂੰ subscribe ਕਰਿਆ ਕਰੋ ਜੀ ਤੇ like ਵੀ ਕਰਿਆ ਕਰੋ। ਇਹਨਾਂ ਨੂੰ 2 ਮਿੰਟਾਂ ਲਈ ਪਕਾਇਆ ਸੀਗਾ ਇਹਨਾਂ ਸਾਰੀਆਂ ਚੀਜ਼ਾਂ ਨੂੰ, ਤੇ ਹੁਣ ਆਪਾਂ ਸੰਤਰੇ ਦਾ ਜੂਸ ਸੀ ਜਿਹੜਾ ਕੱਢਿਆ ਵਾ ਉਹ ਪਾਤਾ ਵਿੱਚ। ਤੇ ਹੁਣ ਇਹਨਾਂ ਨੂੰ ਜਿੰਨਾ ਚਿਰ ਇਹ ਗਾੜ੍ਹਾ ਨਹੀਂ ਹੁੰਦਾ, ਉਨਾ ਚਿਰ ਆਪਾਂ ਸਲੋ ਜਿਹੀ ਅੱਗ 'ਤੇ ਪਕਾਉਂਦੇ ਰਵਾਂਗੇ ਇਹਨਾਂ ਨੂੰ। ਤੇ ਜਦੋਂ ਇਹਨੇ ਕੜਾਹੀ ਛੱਡਤੀ, ਉਦੋਂ ਬਾਅਦ ਫਿਰ ਆਪਾਂ ਇਹਦੀਆਂ ਟੌਫੀਆਂ ਬਣਾਵਾਂਗੇ। ਤੇ ਕਲਰ ਲਈ ਆਪਾਂ ਇਹਦੇ ਵਿੱਚ ਲੱਡੂਆਂ ਦਾ ਰੰਗ ਪਾਇਆ ਜੀ, ਬਿਲਕੁਲ ਹੀ ਚੁੰਡੀ ਦਾ ਵੀ ਚੌਥਾ ਹਿੱਸਾ ਪਾਇਆ ਹੈ, ਤਾਂ ਕਿ ਦੇਖਣ ਨੂੰ ਸੋਹਣੀਆਂ ਲੱਗਣ ਇਹ। ਤੇ ਇਹਨੂੰ ਹੁਣ ਕੜਾਹੀ ਛੱਡਣ ਲੱਗ ਗਿਆ ਆਪਣਾ। ਤੇ ਹੁਣ ਇਹਨੂੰ ਆਪਾਂ ਥੱਲੇ ਉਤਾਰ ਦਿਆਂਗੇ ਤੇ ਠੰਡਾ ਕਰਾਂਗੇ। ਜਦੋਂ ਠੰਡਾ ਹੋ ਗਿਆ, ਆਪਾਂ ਇਹ ਤੋਂ ਬਾਅਦ ਇਹਦੀਆਂ ਟੌਫੀਆਂ ਬਣਾਵਾਂਗੇ। ਘਿਓ ਇਹਨੇ ਜਿਹੜਾ 2 ਚਮਚੇ ਪਾਇਆ ਸੀ ਆਪਾਂ ਛੱਡਤਾ ਏ। ਤੇ ਹੁਣ ਆਪਾਂ ਠੰਡਾ ਹੋ ਗਿਆ ਜੀ, ਇਹਦੀਆਂ ਕੈਂਡੀਆਂ ਬਣਾਵਾਂਗੇ ਤੇ ਆਪਾਂ ਇਹਨਾਂ ਨੂੰ ਉੱਤੇ ਭੁੱਕਾਂਗੇ ਜੀ ਨਾਰੀਅਲ ਦਾ ਬੁਰਾਦਾ। ਐਂ ਕਰਕੇ ਤੁਸੀਂ ਕਿਸੇ ਵੀ ਸ਼ੇਪ ਵਿੱਚ ਬਣਾ ਸਕਦੇ ਹੋ ਉਹਨੂੰ, ਬਟ ਆਪਾਂ ਗੋਲੇ ਜਿਹੇ ਬਣਾਏ ਆ। ਬਹੁਤ ਹੀ ਜ਼ਿਆਦਾ ਟੇਸਟ ਬਣੀਆਂ ਸੀ। ਰੋਟੀ ਤੋਂ ਬਾਅਦ ਤੁਸੀਂ ਇੱਕ ਖਾਓ, ਬਹੁਤ ਵਧੀਆ ਸਵਾਦ ਲੱਗਦੀਆਂ ਜੀ। ਤੇ ਆਪਣਾ ਟੌਫੀਆਂ ਬਣ ਕੇ ਤਿਆਰ ਹੈ। ਤੁਸੀਂ ਵੀ ਖਾਇਓ, ਬਣਾਇਓ ਜ਼ਰੂਰ ਤੇ ਆਪਾਂ ਨੂੰ ਦੱਸਿਓ। ਵੀਡੀਓ ਨੂੰ ਪੂਰਾ ਦੇਖਿਆ ਕਰੋ ਜੀ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ, ਇਹਨਾਂ ਨਾਲ ਆਪਣਾ ਹੌਸਲਾ ਵੱਧਦਾ ਏ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਦਿਲ ਤੋਂ ਧੰਨਵਾਦ ਹੈ ਜੀ।